ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ ਚੈਨਲ Dairy Farm Management ਦੇ ਉੱਤੇ। ਜਿਵੇਂ ਤੁਹਾਨੂੰ ਪਤਾ ਹੀ ਆ, ਆਪਾਂ ਛੋਟੇ-ਛੋਟੇ ਟਿਪਸ ਲੈ ਕੇ ਫਾਰਮਰ ਨੂੰ ਜੋ ਕੋਈ ਆਉਣ ਵਾਲੀਆਂ ਪ੍ਰੋਬਲਮਾਂ ਉਹਦੇ ਬਾਰੇ ਆਪਾਂ ਜਾਣਕਾਰੀ ਦਿੰਦੇ ਆ। ਅੱਜ ਜਿਹੜਾ ਵਿਸ਼ਾ ਹੈਗਾ, ਜਿਹਦੇ ਪਿਛਲੇ ਕੁਝ ਕੁ ਦਿਨਾਂ ਦੇ ਵਿੱਚ ਬਹੁਤ ਫੋਨ ਆਏ ਆ ਕਿ ਪੱਠੇ ਪਾਉਣ ਨਾਲ ਪਸ਼ੂ ਬਿਮਾਰ ਹੋ ਰਹੇ ਆ, ਤੇ ਉਹਦੇ ਵਿੱਚ ਜਿਹੜਾ ਇੱਕ ਸਭ ਤੋਂ ਮੇਨ ਕਾਰਨ ਲੱਭਿਆ ਗਿਆ ਹੈਗਾ, ਸਰਦੀਆਂ ਦੇ ਵਿੱਚ ਇਹ ਪ੍ਰੋਬਲਮ ਆ ਜਿਹੜੀ ਅਕਸਰ ਹੀ ਦੇਖਣ ਨੂੰ ਆਉਂਦੀ ਆ, ਪਰ ਇਹ ਹੁਣ ਗਰਮੀਆਂ 'ਚ ਵੀ ਆਈ ਆ। ਇਹਦਾ ਮੇਨ ਕਾਰਨ ਆ ਜਦੋਂ ਤੁਸੀਂ ਸਾਰੇ ਪੱਠੇ ਦੇ ਵਿੱਚ ਯੂਰੀਆ ਜ਼ਿਆਦਾ ਪਾ ਕੇ ਤੇ ਥੋੜੇ ਦਿਨਾਂ ਬਾਅਦ ਹੀ ਪੱਠਿਆਂ ਨੂੰ ਆਪਾਂ ਹੱਥ ਲਾ ਦਿੰਦੇ ਆ, ਖਾਸ ਕਰਕੇ ਜਿਹੜੇ ਪੱਠੇ ਜਿੱਦਾਂ ਇਹ ਚਰੀ ਛੋਟੇ ਕੱਦ ਦੀ ਹੁੰਦੀ ਆ, ਕਿਉਂਕਿ ਇਹਦੇ ਵਿੱਚ ਜਿਹੜੀ ਯੂਰੀਆ ਦੀ ਮਾਤਰਾ ਹੈਗੀ ਆ ਜ਼ਿਆਦਾ ਵੱਧ ਜਾਂਦੀ ਹੈ ਜਲਦੀ। ਜੇ ਤੇ ਇਹ ਵੱਡੀ ਹੋਵੇ ਫਿਰ ਉਹ ਮਾਤਰਾ ਥੋੜੀ ਘੱਟ ਰਹਿੰਦੀ ਆ, ਪਰ ਛੋਟੇ ਪੱਠੇ ਦੇ ਵਿੱਚ ਜਦੋਂ ਯੂਰੀਆ ਪਾ ਕੇ ਆਪਾਂ ਅਗਲੇ ਦਿਨ ਹੀ ਜਾਂ ਦੋ ਦਿਨਾਂ ਬਾਅਦ ਵੱਢ ਕੇ ਪਸ਼ੂ ਨੂੰ ਪਾਉਣੇ ਆ, ਤੇ ਉਹਦੇ ਨਾਲ ਪੱਠਿਆਂ ਦੇ ਵਿੱਚ ਜਿਹੜੀ ਹੈਗੀ ਆ ਨਾਈਟ੍ਰੋਜਨ ਦੀ ਜਾਂ ਯੂਰੀਆ ਦੀ ਮਾਤਰਾ ਵੱਧ ਜਾਂਦੀ ਆ। ਜਦੋਂ ਅਸੀਂ ਉਹ ਜਾ ਕੇ ਐਨੀਮਲ ਨੂੰ ਪਾਉਣੇ ਆ ਤਾਂ ਪਸ਼ੂ ਦੇ ਜਿਹੜਾ ਪੇਟ ਆ ਉਹਦੀ ਇੱਕ ਲਿਮਟ ਆ ਯੂਰੀਆ ਨੂੰ ਹਜਮ ਕਰਨ ਦੀ, ਪਰ ਜਦੋਂ ਉਹਦੀ ਜ਼ਿਆਦਾ ਮਾਤਰਾ ਵੱਧ ਜਾਂਦੀ ਹੈ ਤੇ ਉਹਦੇ ਨਾਲ ਉਹਦੇ ਪੇਟ ਦੇ ਵਿੱਚ ਜਿਹੜਾ ਹੈਗਾ ਅਮੋਨੀਆ ਜਿਹੜੀ ਗੈਸ ਆ ਉਹ ਵੱਧ ਜਾਂਦੀ ਹੈ ਯੂਰੀਆ ਦੇ ਨਾਲ। ਉਸ ਤੋਂ ਬਾਅਦ ਜਿਹੜਾ ਉਹਦਾ ਲੀਵਰ ਆ ਉਹਨੂੰ ਫੇਰ ਪ੍ਰੋਸੈਸ ਕਰਕੇ ਉਹਨੂੰ ਜਿਹੜਾ ਹੈਗਾ ਯੂਰੀਆ ਬਣਾ ਕੇ ਬਲੱਡ ਦੇ ਵਿੱਚ ਭੇਜ ਦਿੰਦਾ, ਜਿਹਨੂੰ ਅਸੀਂ ਬਲੱਡ ਯੂਰੀਆ ਵਾਲੀ ਜਿਹੜੀ ਹੈਗੀ ਜਦੋਂ ਆਪਾਂ ਟੈਸਟ ਕਰਾਉਣੇ ਤਾਂ ਬਲੱਡ ਯੂਰੀਆ ਵਧਿਆ ਹੋਇਆ ਆਪਾਂ ਕਹਿ ਦਿੰਦੇ ਹਾਂ ਪਸ਼ੂਆਂ ਦਾ, ਤਾਂ ਉਹਦਾ ਟਰੀਟਮੈਂਟ ਕਰਦੇ ਹਾਂ। ਸਭ ਤੋਂ ਮੇਨ ਗੱਲ ਇਹ ਆ ਵੀ ਜਦੋਂ ਵੀ ਤੁਸੀਂ ਪੱਠਿਆਂ ਦੇ ਵਿੱਚ ਯੂਰੀਆ ਪਾਉਣੇ ਆ ਤਾਂ ਤਿੰਨ ਚਾਰ ਦਿਨਾਂ ਦੇ ਪੱਠੇ ਜਿਹੜੇ ਛੱਡ ਕੇ ਯੂਰੀਆ ਪਾਇਆ ਕਰੋ। ਜਿਹੜੇ ਤੁਹਾਨੂੰ ਪਤਾ ਹੈਗਾ ਵੀ ਆਪਾਂ ਇੱਥੋਂ ਕੁ ਤੀਕ ਆਪਾਂ ਇੰਨੇ ਕੁ ਪੱਠੇ ਵੱਢਦੇ ਆ, ਚਾਰਾਂ ਦਿਨਾਂ ਦੇ ਪੱਠੇ ਆ, ਪੰਜਾਂ ਦਿਨਾਂ ਦੇ ਆ, ਓਨੇ ਪੱਠੇ ਛੱਡ ਕੇ ਬਾਕੀ ਦੇ ਵਿੱਚ ਯੂਰੀਆ ਪਾ ਦਿਆ ਕਰੋ, ਤਾਂ ਕਿ ਜਿਹੜੀ ਹੈਗੀ ਇਹ ਪ੍ਰੋਬਲਮ ਪਸ਼ੂਆਂ ਨੂੰ ਨਾ ਆਵੇ। ਕਿਉਂਕਿ ਇੱਕ ਤਾਂ ਅਸੀਂ ਫੀਡ ਦੇ ਵਿੱਚ ਵੀ ਯੂਰੀਆ ਵਰਤ ਲੈਂਦੇ ਆ, ਉੱਤੋਂ ਪੱਠਿਆਂ ਦੇ ਵਿੱਚ ਵੀ ਜ਼ਿਆਦਾ ਪਾ ਦਿੰਦੇ ਆ, ਤੇ ਉਸ ਤੋਂ ਬਾਅਦ ਕੱਟ ਕੇ ਉਹਨਾਂ ਨੂੰ ਜਲਦੀ ਪਸ਼ੂਆਂ ਨੂੰ ਪਾਉਣੇ ਆ, ਤੇ ਇਹਦੇ ਨਾਲ ਪਿਛਲੇ ਰੀਸੈਂਟਲੀ ਕੁਝ ਸਮੇਂ ਦੇ ਵਿੱਚ ਪਸ਼ੂ ਬਿਮਾਰ ਹੀ ਨਹੀਂ, ਪਸ਼ੂਆਂ ਦੀ ਡੈਥ ਤੱਕ ਹੋਈ ਆ। ਇਹਦੇ ਸਟਾਰਟਿੰਗ ਦੇ ਵਿੱਚ ਜਿਹੜੇ ਆਉਣਗੇ ਸਿਗਨਲ, ਉਹਦੇ ਵਿੱਚ ਕੀ ਪਸ਼ੂ ਨੂੰ ਮੋਕ ਬਹੁਤ ਜ਼ਿਆਦਾ ਲੱਗ ਜੂਗੀ, ਪਸ਼ੂ ਦਾ ਸਾਹ ਚੜੂਗਾ। ਸਭ ਤੋਂ ਮੇਨ ਕਾਰਨ ਇਹ ਹੁੰਦਾ ਕਿ ਪਸ਼ੂ ਦਾ ਹਾਜ਼ਮਾ ਜਿਹੜਾ ਹੈਗਾ ਸਲੋ ਹੋ ਜਾਂਦਾ ਹੈਗਾ। ਕਾਰਨ ਕੀ ਹੈ, ਜਿਹੜੀ ਨਾਈਟ੍ਰੋਜਨ ਆ ਜਾਂ ਅਮੋਨੀਆ ਗੈਸ ਆ, ਇਹ ਠੰਡੀ ਹੁੰਦੀ ਆ, ਇਹ ਪਸ਼ੂ ਦਾ ਜਿਹੜਾ ਪੀਐਚ ਆ ਉਹਨੂੰ ਵਧਾ ਦਿੰਦੀ ਆ, ਪੀਐਚ ਵਧਾ ਦਿੰਦੀ ਹੈ। ਜੇ ਪੰਜਾਬੀ ਭਾਸ਼ਾ 'ਚ ਮੈਂ ਕਹਾਂ ਤਾਂ ਤੇਜ਼ਾਬ ਆ ਜਿਹੜਾ ਨੂੰ ਘੱਟ ਕਰਦੀ ਆ, ਉਲਟਾ ਸਰੀਰ ਨੂੰ ਪਸ਼ੂ ਦੇ ਅੰਦਰ ਨੂੰ ਠੰਡਾ ਕਰ ਦਿੰਦੀ ਆ ਤੇ ਉਹ ਚੀਜ਼ ਨੂੰ ਹਜਮ ਨਹੀਂ ਕਰ ਪਾਉਂਦਾ ਹੈਗਾ, ਜਿਹਦੇ ਕਰਕੇ ਉਹਦੀ ਐਨਰਜੀ ਆ ਜਿਹੜੀ ਉਹਦੀ ਲੋ ਹੋ ਜਾਂਦੀ ਹੈ ਤੇ ਪਸ਼ੂ ਨੂੰ ਮੋਕ ਲੱਗਦੀ ਆ, ਡਾਇਰੀਆ ਹੋ ਜਾਂਦਾ ਹੈਗਾ। ਇਹਦੇ ਨਾਲ ਜਿਹੜੀਆਂ ਦੀ ਬਿਮਾਰੀ ਵੱਧਦੀ ਆ, ਉਹਦੇ ਨਾਲ ਉਹ ਦੁੱਧ ਘੱਟ ਜਾਂਦਾ ਹੈਗਾ, ਪਸ਼ੂ ਦੀ ਇਮਿਊਨਿਟੀ ਲੋ ਹੋ ਜਾਂਦੀ ਹੈ। ਤੇ ਇਸ ਤੋਂ ਬਚਾਅ ਜਿਹੜਾ ਹੈਗਾ, ਤਾਂ ਜੇ ਇਹਦਾ ਹੱਲ ਵੇਖੀਏ, ਵੈਸੇ ਤਾਂ ਤੁਰੰਤ ਇਹਦੇ ਲਈ ਡਾਕਟਰ ਨਾਲ ਤੁਸੀਂ ਕੰਸਲਟ ਕਰਨਾ ਆਪਦੇ ਨਾਲ, ਪਰ ਫਿਰ ਵੀ ਜੇ ਸਟਾਰਟਿੰਗ ਦੇ ਵਿੱਚ ਜਿਹੜੇ ਸਟੈਪ ਲੈਣੇ ਆ, ਜਿਹੜੇ ਪੱਠੇ ਤੁਸੀਂ ਪਾ ਰਹੇ ਆ ਜਿਹਦੇ ਤੋਂ ਤੁਹਾਨੂੰ ਲੱਗਦਾ ਹੈਗਾ ਵੀ ਇਹ ਤੇ ਯੂਰੀਆ ਵਧੀ ਆ, ਉਹਨੂੰ ਤੁਰੰਤ ਹੀ ਜਿਹੜਾ ਹੈਗਾ ਬੰਦ ਕਰ ਦੇਣਾ। ਦੂਜਾ ਉਹਦੇ ਨਾਲ ਤੁਸੀਂ ਹਾਈ ਐਨਰਜੀ ਵਾਲੀਆਂ ਚੀਜ਼ਾਂ ਜਿੱਦਾਂ ਖੰਡ ਆ, ਗੁੜ ਆ, ਸ਼ੱਕਰ ਆ, ਜਾਂ ਮੱਕੀ ਆ, ਕਣਕ ਆ, ਉਹਦੀ ਕੁਆਂਟੀਟੀ ਵਧਾ ਦੇਣੀ ਹੈ, ਕਿਉਂਕਿ ਜਿਹੜੀ ਇਸ ਚੀਜ਼ ਨੂੰ ਰੋਕਣ ਵਾਸਤੇ ਹਾਈ ਐਨਰਜੀ ਹੀ ਕੰਮ ਕਰਦੀ ਹੈ। ਪਸ਼ੂ ਨੂੰ ਵੱਧ ਤੋਂ ਵੱਧ ਠੰਡਾ ਪਾਣੀ ਪਿਆਉਣਾ ਹੈਗਾ। ਜਿੱਦਾਂ ਆਪਾਂ ਨਾਰਮਲ ਤਾਜ਼ਾ ਪਾਣੀ ਪਿਆਉਣੇ, ਜਦੋਂ ਇਹੋ ਜਿਹਾ ਕੇਸ ਆ ਜਦੋਂ ਠੰਡਾ ਪਾਣੀ ਪਿਆਉਣਾ। ਬਾਕੀ ਜਿਹੜੇ ਦੂਸਰਾ ਟਰੀਟਮੈਂਟ ਰਹਿ ਗਿਆ, ਉਹ ਤੁਸੀਂ ਡਾਕਟਰ ਦੀ ਦੇਖ ਰੇਖ ਵਿੱਚ ਹੀ ਕਰਾਉਣਾ। ਇਹਦੇ ਵਿੱਚ ਸਿਰਕਾ ਵਗੈਰਾ ਵੀ ਦਿੱਤਾ ਜਾਂਦਾ, ਕਿਉਂਕਿ ਸਿਰਕਾ ਜਿਹੜਾ ਹੈਗਾ ਉਹ ਤੇਜ਼ਾਬ ਨੂੰ ਵਧਾਉਂਦਾ। ਜਿੱਦਾਂ ਮੈਂ ਤੁਹਾਨੂੰ ਦੱਸਿਆ, ਯੂਰੀਆ ਨਾਲ ਤੇਜ਼ਾਬ ਘਟਦਾ ਹੈਗਾ ਤੇ ਉਹ ਵਧਾ ਦਿੰਦਾ, ਉਹਨੂੰ ਦਿੱਤਾ ਜਾਂਦਾ। ਪਰ ਉਹ ਇਸ ਚੀਜ਼ ਨੂੰ ਡਾਕਟਰ ਹੀ ਪਰਫਾਰਮ ਕਰੂਗਾ, ਤੁਸੀਂ ਨਹੀਂ ਇਹਦੇ ਵਿੱਚ ਕਰ ਸਕਦੇ, ਕਿਉਂਕਿ ਜੇ ਤੁਸੀਂ ਗਲਤ ਸਟੈਪ ਲੈ ਲਿਆ, ਇਹ ਨਾ ਹੋਵੇ ਪਸ਼ੂ ਦੀ ਕੰਡੀਸ਼ਨ ਹੈ ਜਿਹੜੀ ਹੋਰ ਵੱਧ ਜੇ, ਖਰਾਬ ਹੋ ਜੇ। ਤੇ ਬਸ ਤੁਸੀਂ ਸਿਰਫ ਇਸ ਚੀਜ਼ ਦਾ ਧਿਆਨ ਰੱਖਣਾ ਕਿ ਪੱਠਿਆਂ ਦੇ ਵਿੱਚ ਯੂਰੀਆ ਪਾ ਕੇ ਉਹਨੂੰ ਤੁਰੰਤ ਵੱਢਣੇ ਸ਼ੁਰੂ ਨਹੀਂ ਕਰਨੇ, ਇਹ ਚੀਜ਼ ਦਾ ਧਿਆਨ ਰੱਖਿਓ ਜੇ। ਬਸ ਇਸੇ ਕਰਕੇ ਤੁਹਾਨੂੰ ਜਿਹੜੀ ਹੈਗੀ ਆ ਇਹ ਵੀਡੀਓ ਅੱਜ ਮੈਂ ਤੁਹਾਨੂੰ ਦੱਸੀ ਹੈ, ਕਿਉਂਕਿ ਇਹਦੇ ਰੀਸੈਂਟਲੀ ਕੇਸ ਬਹੁਤ ਆ ਗਿਆ। ਅੱਗੇ ਸਰਦੀ ਦੇ ਵਿੱਚ ਬਹੁਤ ਆਉਂਦੇ ਆ, ਕਿਉਂਕਿ ਸਰਦੀ ਵਾਲੇ ਪੱਠੇ 'ਚ ਪਹਿਲਾਂ ਹੀ ਜਿਹੜੀ ਹੈਗੀ ਆ ਪ੍ਰੋਟੀਨ ਜ਼ਿਆਦਾ ਹੁੰਦੀ ਆ, ਉੱਤੋਂ ਯੂਰੀਆ ਪਾ ਕੇ ਹੀ ਵਧਾ ਲੈਂਦੇ ਆ। ਪਰ ਗਰਮੀ ਦੇ ਵਿੱਚ ਵੀ ਹੁਣ ਇਹ ਕੇਸ ਆਉਣ ਲੱਗ ਗਏ ਆ, ਤੁਸੀਂ ਇਹ ਚੀਜ਼ ਦਾ ਧਿਆਨ ਰੱਖਣਾ। ਬਾਕੀ ਜਦੋਂ ਤੁਸੀਂ ਪੱਠੇ ਨੂੰ ਚੇਂਜ ਕਰਦੇ ਆ, ਕੋਈ ਮਤਲਬ ਸਾਈਲੇਜ ਪਾ ਰਿਹਾ, ਉਹ ਚਰੀ ਤੇ ਆਉਂਦਾ ਜਾਂ ਕੋਈ ਮੱਕੀ ਤੇ ਆਉਂਦਾ, ਤਾਂ ਪਹਿਲਾਂ ਸ਼ੁਰੂ ਕਰ ਦਿਆ ਕਰੋ ਪੱਠੇ ਆਪਸ ਵਿੱਚ ਰਲਾ ਕੇ। ਇੱਕ ਪੰਡ ਸ਼ੁਰੂ ਕਰਤੀ, ਫਿਰ ਦੋ, ਫਿਰ ਤਿੰਨ, ਹੌਲੀ ਹੌਲੀ ਜਿਹੜੇ ਹੈਗੇ ਆ ਉਹਨਾਂ ਨੂੰ ਵਧਾਇਆ ਕਰੋ। ਇੱਕਦਮ ਵੀ ਜਦੋਂ ਅਸੀਂ ਵਧਾਉਣੇ ਆ, ਉਹਦੇ ਨਾਲ ਵੀ ਇਹ ਚੀਜ਼ਾਂ ਦੀ ਪ੍ਰੋਬਲਮ ਆਉਂਦੀ ਆ। ਜੇ ਤੁਹਾਨੂੰ ਲੱਗਿਆ ਹੈਗਾ ਵੀਡੀਓ ਦੇ ਵਿੱਚ ਤੁਹਾਨੂੰ ਜਾਣਕਾਰੀ ਮਿਲੀ ਆ, ਚੰਗੀ ਲੱਗੀ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੇ, ਲਾਈਕ ਕਰਿਓ ਜੇ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਇਹੋ ਜਿਹੀ ਜਾਣਕਾਰੀ ਜਿਹੜੀ ਆਪਾਂ ਅੱਗੇ ਵੀਡੀਓ ਦੇ ਵਿੱਚ ਤੁਹਾਨੂੰ ਦਿੰਦੇ ਰਵਾਂਗੇ। ਛੋਟੀਆਂ ਛੋਟੀਆਂ ਜਾਣਕਾਰੀਆਂ ਆਈਆਂ ਜਿਹੜੀਆਂ ਤੁਹਾਨੂੰ ਵੱਡੇ ਨੁਕਸਾਨ ਤੋਂ ਬਚਾ ਸਕਦੀਆਂ ਤੇ ਤੁਹਾਡਾ ਫਾਇਦਾ ਹੋ ਸਕਦਾ। ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ।